ਇਹ ਕਿੱਦਾਂ ਜੀ?
ਨਹੀਂ।
ਤੁਹਾਨੂੰ ਕੋਈ ਸ਼ੱਕ ਹੈ ਕਿਸੇ ਤੇ ਵੀ ਕਿੱਦਾਂ ਘਟਨਾ ਵਾਪਰੀ ਹੈ ਇਹ? ਪਤਾ ਕੋਈ?
ਸਾਡੇ ਨਾਲ ਗਾਟਰਾ ਵਾਕਰੀ ਵੀਜ਼ਾ ਲੈ ਕੇ ਇੱਥੋਂ ਮੇਰੇ ਪੁੱਤ ਨੂੰ ਸੀਵੇ ਚ ਪਾਤਾ ਲੋਹਗੜ੍ਹ ਲਿਜਾ ਕੇ ਜੀਂਦੇ।
ਲੋਹਗੜ੍ਹ, ਲੋਹਗੜ੍ਹ?
ਲੋਹਗੜ੍ਹ ਪਾਤਾ ਸੀ ਜੀਂਦੇ ਨੂੰ ਲਿਆ ਕੇ ਮੇਰੇ ਪੁੱਤ ਨੂੰ।
ਹਾਏ ਹਾਏ।
ਪਾਇਆ, ਮੈਂ ਫੋਨ ਵੀ ਕੀਤਾ ਬੀਜੇ ਨੂੰ। ਇਹ ਮੈਂ ਕਿਹਾ ਮੈਂ
ਕੁੜੀ ਮੈਂ ਪਾਣਾ ਮੈਂ
ਮੈਂ ਕਿਹਾ ਤੇਰੇ ਦਰ ਤੇ ਮੈਂ ਦਰਖਾਸਤ
ਮੇਰਾ ਬੜਾ 2 ਲੱਖ ਰੁਪਇਆ ਲੱਗ ਜਾ।
ਤੁਸੀਂ ਹੁਣ ਲੋਹਗੜ੍ਹ ਤੋਂ ਚੱਕ ਕੇ ਲਿਆਏ ਇਹਨੂੰ?
ਚੱਕ ਕੇ ਲਿਆਏ ਸੀ ਵਿੱਚ। ਸਾਨੂੰ ਕਿਸੇ ਨੇ ਫੋਨ ਕੀਤਾ ਵੀ ਤੁਹਾਡਾ ਬੰਦਾ ਇੱਥੇ ਪਿਆ ਏ। ਇਹਦੇ ਫੋਨ ਤੋਂ ਫੋਨ ਕੀਤਾ, ਸਾਨੂੰ ਫੋਨ ਨਹੀਂ ਹੁਣ ਮਿਲਿਆ।
ਨਹੀਂ, ਤੁਸੀਂ ਹੁਣ ਕੀ ਮੰਗ ਕਰਦੇ ਆ ਜਿਹੜੀ ਪੁਲਿਸ ਕੋਲ ਜਾਂ ਸਰਕਾਰ ਕੋਲੋਂ?
ਅਸੀਂ ਸਰਕਾਰ ਕੋਲ ਸਾਨੂੰ ਨਿਆਂ ਦਿੱਤਾ ਜਾਵੇ, ਬੀਜਾ ਮੇਰੇ ਪੁੱਤ ਨੂੰ ਲੈ ਕੇ ਗਿਆ ਵਾ ਘਰੋਂ।
ਨਹੀਂ, ਜਿੱਥੋਂ ਪੀ ਕੇ ਆਏ ਆ ਉਹਨਾਂ ਤੇ ਵੀ ਕਾਰਵਾਈ ਜਿਹੜੀ।
ਉਹਨਾਂ ਤੇ ਵੀ ਕਾਰਵਾਈ।
ਉਹ ਬੀਜਾ ਦੱਸੂਗਾ, ਜਾ ਕੇ ਬੀਜਾ ਦੱਸੂਗਾ।
ਉਹ ਬੀਜਾ ਦੱਸੂਗਾ।
ਬੀਜਾ ਦੱਸੂਗਾ।
ਵੱਡਾ ਭਰਾ ਸੀ ਕੰਮਾ ਜੀ?
ਹਾਂਜੀ।
ਪੂਰਾ ਨਾਂ ਕੀ ਇਹਦਾ?
ਜਗਤਾਰ ਸਿੰਘ।
ਜਗਤਾਰ ਸਿੰਘ ਕੰਮਾ। ਤੇ ਅੱਜ ਜਿਹੜੀ ਘਟਨਾ ਵਾਪਰੀ ਆ, ਹੁਣ ਇਹਦੀ ਮੌਤ ਹੋ ਚੁੱਕੀ ਆ, ਇਹ ਕਿੱਦਾਂ ਘਟਨਾ ਵਾਪਰੀ, ਤੈਨੂੰ ਕੋਈ ਜਾਣਕਾਰੀ ਹੈ?
ਹਾਂਜੀ ਜੀ, ਬਿੱਲੇ ਹਲਵਾਈ ਤੋਂ ਤੇਲ ਪਵਾਇਆ ਜੀ।
ਅੱਛਾ ਜੀ।
500 ਰੁਪਇਆ ਕੰਮੇ ਕੋਲ ਸੀਗਾ ਜੀ। ਹਾਂ। ਤੇ ਬਾਕੀ ਬੀਜੇ ਨੇ ਕੀਤੇ, ਅਧੀਆ ਬੀਜੇ ਨੇ ਤੇਲ ਦਾ ਪਵਾਇਆ, ਕੱਚ ਦਾ ਅਧੀਆ, ਤੇ ਮੈਂ ਲਈ ਲੀਟਰ ਦੀ ਬੋਤਲ ਤੇਲ ਦੀ। ਉਹ ਮੇਰੇ ਕੋਲੋਂ ਲੈ ਕੇ ਚਿੱਟਾ ਲੈਣ ਗਿਆ, ਕਾਕੜੇ ਵਾਲਾ ਬਿੱਲਾ ਸੀਗਾ। ਅੱਛਾ। ਉਹ ਗੱਡੀ 'ਚ ਸੀਗਾ, ਉਹ ਕਹਿੰਦਾ ਮੈਨੂੰ ਵੀ ਨਾਲ ਲੈ ਚੱਲਿਓ, ਇਹ ਕਹਿੰਦਾ ਤੈਨੂੰ ਵੀ ਨਾਲ ਲੈ ਚੱਲਾਂਗੇ। ਇਹ ਨਹੀਂ ਪਤਾ ਮੈਨੂੰ ਬਿੱਲਾ ਕਾਕੜੇ ਵਾਲਾ ਗਿਆ ਤੇ ਨਹੀਂ ਗਿਆ।
ਅੱਛਾ।
ਉਹ ਚੁੱਪ ਤਾਂ ਕਾਕੜੇ ਵਾਲਾ ਬਿੱਲਾ ਗਿਆ ਤਾਂ ਨਹੀਂ ਗਿਆ, ਇਹ ਨਹੀਂ ਮੈਨੂੰ ਪਤਾ ਜੀ।
ਅੱਛਾ, ਅੱਛਾ। ਹੂੰ ਹੂੰ
ਤੇ ਉਹ ਕਹਿੰਦਾ ਮੈਨੂੰ ਫੋਨ ਕਰ ਦੇ, ਕਹਿੰਦਾ ਤੈਨੂੰ ਫੋਨ ਕਰ ਦਿਆਂਗੇ। ਇਹ ਉੱਥੇ ਮਾਰ ਕੇ ਸਿੱਟਿਆ ਬੀਜੇ ਨੇ, ਬੀਜਾ ਮਾਰ ਕੇ ਉਹ ਸਿੱਟਿਆ, ਬੀਜਾ ਪਿੰਡ ਆ ਗਿਆ, ਫੋਨ ਆਪਦਾ ਘਰੇ ਫੜਾਤਾ।
ਨਹੀਂ, ਇਹ ਮਾਰ ਕੇ ਮਤਲਬ ਮਤਲਬ ਨਸ਼ੇ ਨਾਲ ਮਰ ਗਿਆ?
ਲੋਹਗੜ੍ਹ ਸੀ ਵੈਂਚ। ਹਾਂਜੀ, ਨਸ਼ੇ ਨਾਲ।
ਚਲੋ ਨਾਲ ਸੀਗੇ ਇਹ, ਨਸ਼ੇ ਨਾਲ ਲੈ ਗਿਆ ਤੇ
ਨਾਲ ਸੀ ਬੀਜਾ, ਨਾਲ ਸੀ ਬੀਜਾ ਲੈ ਗਿਆ। ਬੀਜਾ ਲੈ ਗਿਆ, ਮਾਰ ਕੇ ਸਿੱਟਿਆ ਉੱਥੇ। ਅੱਛਾ। ਮਾਰ ਕੇ ਸੱਟ ਕੇ ਬੀਜੇ ਨੇ ਘਰੇ ਨਾਲ ਕੇ ਫੋਨ ਫੜਾਤਾ, ਫੋਨ ਲਾਇਆ ਸੀ। ਬੀਜੇ ਨੇ ਫੋਨ ਲਾਇਆ ਸਾਨੂੰ, ਅਸੀਂ ਪਹਿਲਾਂ ਫੋਨ ਲਾਇਆ ਤਾਂ ਉੱਥੇ ਪਿਆ, ਉਹ ਕਹਿੰਦੇ ਬੰਦਾ ਤੁਹਾਡਾ ਡਿੱਗਾ ਪਿਆ ਇੱਥੇ।
ਅੱਛਾ।
ਤੇ ਮੈਂ ਬੀਜੇ ਨੂੰ ਫੋਨ ਲਾਇਆ, ਮੈਂ ਕਿਹਾ ਬੀਜੇ ਨਾਲ ਗਿਆ ਵਾ।
ਅੱਛਾ।
ਤੇ ਬੀਜੇ ਨੂੰ ਫੋਨ ਲਾਇਆ ਤੇ ਬੀਜੇ ਦੇ ਘਰ ਨੂੰ ਚੱਕਿਆ, ਉਹ ਕਹਿੰਦੀ 5 ਮਿੰਟ ਹੋਏ ਹਲੇ ਤਲਵੰਡੀ ਨੂੰ ਮੁੰਡੇ ਦੀ ਦਵਾਈ ਲੈਣ ਗਿਆ ਵਾ।
ਅੱਛਾ।
ਤੇ ਬਾਅਦ ਚ ਫੋਨ ਲਾਇਆ ਲੱਭੇ ਤੇ ਆਪਣੇ ਬੂਟਾ। ਤੇ ਇਹਨੇ ਬੀਜੇ ਨੇ ਉੱਥੇ ਘੱਲੇ ਮਗਰ ਤੇ ਨਾਲ ਹੀ ਬੀਜਾ।
ਅੱਛਾ।
ਤੇ ਉਦੋਂ ਬਾਅਦ ਕਦੋਂ ਪਤਾ ਲੱਗ ਗਿਆ ਵੀ ਮੌਤ ਹੋ ਗਈ ਕੰਮੇ ਦੀ, ਬੀਜਾ ਉੱਥੋਂ ਫਰਾਰ ਹੋ ਗਿਆ, ਕਦੋਂ ਹੁਣ ਅਸੀਂ ਪਹੁੰਚੇ।
ਨਹੀਂ, ਤੁਸੀਂ ਕਿਹਨੂੰ ਜ਼ਿੰਮੇਵਾਰ ਮੰਨਦੇ ਵੀ ਕਿਹੜੇ ਬੀਜਾ?
ਬੀਜਾ ਜੀ। ਬੀਜੇ ਨੇ ਮਾਰਿਆ, ਬੀਜਾ ਲੈ ਗਿਆ ਨਾਲ ਜੀ।
ਤੇ ਕੀ ਮੰਗ ਕਰਦੇ ਹੁਣ ਤੁਸੀਂ?
ਮੰਗ ਉੱਤੇ ਪਰਚਾ ਕਰਾਉਣਾ ਜੀ, ਨਾਲੇ ਨਸ਼ਾ ਗਾਂਹ ਛੁੱਟ
ਨਹੀਂ, ਇਕੱਲਾ ਬੀਜਾ ਤੇ ਚਲੋ ਬੀਜਾ ਲੈ ਕੇ ਗਿਆ ਤੇ ਪਰਚਾ ਤੇ ਜਿੱਥੋਂ ਪੀ ਕੇ ਆਏ ਆ, ਤੁਸੀਂ ਉਹਦੀ ਵੀ ਮੰਗ ਕਰਦੇ ਆ ਵੀ ਜਿੱਥੋਂ ਜਿੱਥੋਂ ਨਸ਼ਾ ਕੀਤਾ ਉਹਨਾਂ ਦੇ ਵੀ ਨਾਲ ਹੋਣਾ ਚਾਹੀਦਾ।
ਉਹਨਾਂ ਦੇ ਵੀ ਕਰਾਉਣਾ ਕਰਾਵੇ ਜੀ, ਬੀਜੇ ਨੇ ਕਰਾਉਣਾ ਵਾ, ਉਹ ਸਾਨੂੰ ਨਹੀਂ ਪਤਾ।
ਬੀਜਾ ਦੱਸੂਗਾ ਵੀ।
ਬੀਜਾ ਦੱਸੂਗਾ ਕਿੱਦਾਂ, ਉਹ ਤਾਂ ਬੰਦਾ ਮਰ ਗਿਆ। ਬੀਜੇ ਨੇ ਮਾਰਿਆ ਵਾ। ਸਾਡੇ ਕੋਲ ਬੀਜਾ ਲੈ ਗਿਆ ਸਾਡਾ ਬੰਦਾ, ਮੇਰੇ ਸਾਹਮਣੇ ਅੱਖੀਂ ਲੈ ਗਿਆ। ਹਜੇ ਤੀਸਰੇ ਬੰਦੇ ਦੀ ਖਾਦੀ ਗਾੜੀ ਮੈਂ ਅੱਖੀਂ ਦੇਖਿਆ ਉਹਦੇ, ਮੇਰੇ ਸਾਹਮਣੇ ਅਧੀਆ ਤੇਲ ਦਾ ਪਾਇਆ ਲੈ ਗਿਆ ਵਾ।
ਨਹੀਂ, ਹੋਰ ਤੁਸੀਂ ਕੀ ਮੰਗ ਕਰਦੇ ਪੁਲਿਸ ਕੋਲੋਂ ਵੀ ਜਿਹੜਾ ਹੋਰ ਵੀ ਨੌਜਵਾਨ ਜਿਹੜੇ ਨਸ਼ਾ
ਹੋਰ ਵੀ ਨੌਜਵਾਨ ਕਿਹੜੇ ਬੰਦੇ ਚਿੱਟਾ ਕਰਦੇ ਆ ਜਾਂ ਤਾਂ ਕਿਹੜੇ ਲੈ ਕੇ ਜਾਂਦੇ, ਇੰਦਾ ਹੋ ਜਾਂਦੇ ਹੈਂਗ, ਜਾਂ ਮੈਂ ਲਾ ਲਓ, ਕੋਈ ਵੀ ਲਾ ਲਓ, ਤੇ ਇੰਦਾ ਅਗਲਾ ਲੈ ਕੇ ਨਾ ਜਾਵੇ ਕਿਸੇ ਨੂੰ ਤੇ ਨਸ਼ਾ ਆਪ ਹੀ ਬੰਦ ਹੋ ਜਾਵੇ।
ਠੀਕ। ਸਾਹਿਬ, ਤੁਸੀਂ ਇੱਕ ਨਵੇਂ ਨਿਯੁਕਤ ਹੋਏ ਹੋ ਸਰਪੰਚ, ਬਹੁਤ ਤੁਹਾਡੇ ਤੇ ਆਸਾਂ ਵੀ ਲੋਕਾਂ ਨੂੰ ਹੈਗੀਆਂ ਸੀ ਤੇ ਅੱਜ ਘਟਨਾ ਵਾਪਰ ਗਈ ਆ, ਤੇ ਪੁਲਿਸ ਨੂੰ ਕੀ ਅਪੀਲ ਕਰਨੀ ਚਾਹੁੰਦੇ, ਪ੍ਰਸ਼ਾਸਨ ਨੂੰ ਵੀ ਇਹ ਜਿਹੜਾ ਕੋਈ ਤਹਿ ਤੱਕ ਜਾ ਕੇ ਕੋਈ ਰੋਕ ਲੱਗੇ, ਗਾਂਹ ਜਿਹੜੇ ਵੇਚਦੇ ਉਹਨਾਂ ਤੱਕ ਪਹੁੰਚ ਹੋਵੇ?
ਜਿਹੜੇ ਉਹ ਨਸ਼ਾ ਵੇਚਦੇ ਅੱਗੇ, ਇਹ ਮੁੰਡੇ ਉਹਦਾ ਚਿਰ ਦੇ ਇਸ ਕੰਮ ਦੇ ਵਾਲੇ ਹੋਏ ਆ।
ਤੇ ਘਰਦਿਆਂ ਵੱਲੋਂ ਤੇ ਪਿੰਡ ਦੇ ਵੱਲੋਂ ਅਸੀਂ ਤਾਂ ਬਥੇਰਾ ਉਹਨਾਂ ਨੂੰ ਸਮਝਾਈਦਾ ਵੀ ਇਹ ਰੋਗ ਛੱਡੋ। ਤੇ ਪਰ ਇਹ ਨਸ਼ਾ ਹੀ ਕਿ ਇਦਾਂ ਦਾ ਹੈਗਾ ਆ ਵੀ ਪਤਾ ਨਹੀਂ ਕੀ ਇਹਦੇ ਵਿੱਚ ਹੈਗਾ।
ਨਹੀਂ, ਪੁਲਿਸ ਨੂੰ ਕੀ ਬੇਨਤੀ ਕਰਨੀ ਚਾਹੁੰਦੇ ਹੁਣ ਤੁਸੀਂ?
ਪਿੱਛੇ ਹਟਣ ਨੂੰ ਤਿਆਰ। ਪੁਲਿਸ ਵਾਲਿਆਂ ਤੋਂ ਇਹ ਬੇਨਤੀ ਕੀਤੀ ਜਾਂਦੀ, ਜਿਹੜੇ ਸਾਡੇ ਹੁਣ ਪੁਲਿਸ ਵਾਲੇ ਵੀ ਸਾਨੂੰ ਪੰਚਾਇਤਾਂ ਨੂੰ ਵੀ ਕਹਿੰਦੇ ਆ ਵੀ ਤੁਸੀਂ ਦੱਸੋ ਸਾਨੂੰ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਨਸ਼ਾ ਵੇਚਦਾ ਹੈ, ਉਹਦੇ ਬਾਰੇ ਸਾਨੂੰ ਦੱਸੋ। ਤੇ ਉਹਦੇ ਵਿੱਚ ਕਈ ਵਾਰੀ ਪਿੰਡ ਦੇ ਵਿੱਚ ਇਦਾਂ ਹੋ ਜਾਂਦਾ ਵੀ ਸਾਡੇ ਪਿੰਡ ਦਾ ਆ ਵੀ ਚਲੋ ਸੁਧਰ ਜਾਊਗਾ, ਅਸੀਂ ਇਹਦਾ ਪਿੰਡ ਪੁਲਿਸ ਪ੍ਰਸ਼ਾਸਨ ਨੂੰ ਨਾ ਇਹਦਾ ਨਾਂ ਦੱਸੀਏ ਵੀ ਚਲੋ ਸੰਭਲ ਜਾਣਗੇ, ਸੰਭਲ ਜਾਣਗੇ। ਬਾਕੀ ਪਿੰਡ ਦੇ ਜਿਨ੍ਹਾਂ ਦੇ ਮੁੰਡੇ ਨਿਆਣੇ ਨਸ਼ਾ ਕਰਦੇ ਆ, ਉਹਨਾਂ ਨੂੰ ਵੀ ਪਤਾ ਹੁੰਦਾ ਵੀ ਸਾਡਾ ਮੁੰਡਾ ਫਲਾਨੇ ਮੁੰਡੇ ਨਾਲ ਜ਼ਿਆਦਾ ਰਹਿੰਦਾ ਆ, ਉੱਥੋਂ ਲਿਆ ਕੇ ਆਪਦਾ ਇਹ ਸਮਾਨ ਖਾਂਦਾ, ਆਪਦਾ ਬੁੱਤਾ ਲਾਉਂਦਾ। ਉਹ ਉਹਨਾਂ ਘਰਦਿਆਂ ਦਾ ਵੀ ਫਰਜ਼ ਬਣਦਾ ਆ, ਉਹ ਜਾਂ ਪੰਚਾਇਤ ਨੂੰ ਨਾਲ ਲੈ ਕੇ ਪੁਲਿਸ ਸਟੇਸ਼ਨ ਜਾਣ ਜਾਂ ਖੁਦ ਜੋ ਉੱਥੇ ਜਾ ਕੇ ਦੱਸਣ।
ਨਹੀਂ, ਹੁਣ ਜਿਹੜੀ ਘਟਨਾ ਤੋਂ ਵਾਪਰ ਗਈ ਉਹ ਤਾਂ ਬਾਹਰ ਲਿਆ ਜਿੱਥੋਂ ਇਹ ਪੀਣ ਗਏ ਸੀਗੇ।
ਹਾਂਜੀ।
ਤੁਸੀਂ ਇਹ ਮੰਗ ਕਰਦੇ ਹੁਣ ਵੀ ਇਹਦੀ ਜਾਂਚ ਕਰਕੇ ਜਿੱਥੋਂ ਵੀ ਇਹਨਾਂ ਨੇ ਨਸ਼ਾ ਕੀਤਾ ਉਹਨਾਂ ਤੇ ਜਿਹੜੀ ਵਿਭਾਗੀ ਕਾਰਵਾਈ ਹੋਵੇ?
ਉਹਦੇ ਵਿੱਚ ਵੀ ਸਾਡੇ ਪਿੰਡ ਦਿਆਂ ਦਾ ਨਾਂ ਇੱਕ ਦੋ ਜਣਿਆਂ ਦਾ ਆਉਂਦਾ ਵੀ ਉਹਦੇ ਨਾਲ ਗਿਆ ਸੀ।
ਨਹੀਂ, ਉਹ ਤਾਂ ਕੀ ਪੁਲਿਸ ਨੇ ਕਾਰਵਾਈ ਅੱਗੇ ਵਾਸਤੇ ਕਰ ਰਹੀ ਹੈ ਜੀ ਤੇ ਕਿੱਥੇ ਦੀ ਘਟਨਾ ਹੈ?
ਮਹਿਤਪੁਰ ਥਾਣੇ ਦਾ ਬੂਹਾ ਬਣਦਾ, ਜੋ ਉੱਥੇ ਬਿਆਨ ਹੋਣ ਦੇ ਹਿਸਾਬ ਨਾਲ ਕਾਰਵਾਈ ਹੋ ਜੂਗੀ।
ਤੇ ਹੁਣ ਜਿਹੜੀ ਆ ਲਾਸ਼ ਮਹਿਤਪੁਰ ਆਪਣੇ
ਤੇ ਨਕੋਦਰ ਹਸਪਤਾਲ ਭੇਜਣਾ ਜੀ।
ਮਹਿਤਪੁਰ ਪੁਲਿਸ ਸਾਹਿਬ ਦੇ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਕਰਵਾਉਣ ਜਾ ਰਹੀ ਹੈ ਜੀ?
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਜੋ ਕਾਰਵਾਈ ਕੀਤੀ ਜਾਊਗੀ?
ਜੋ ਬਿਆਨ ਹੋਣ ਦੇ ਹਿਸਾਬ ਨਾਲ ਕਾਰਵਾਈ ਹੋ ਜੂਗੀ।